ਫਟਕਾਰ ਪੂਰੇ ਮਾਮਲੇ ਨੂੰ ਲਗਾਈ ਹੈ। ਕਿਵੇਂ ਵੇਖਦੇ ਹੋ ਤੁਸੀਂ ਇਸ ਪੂਰੇ ਮਾਮਲੇ ਨੂੰ?
ਉਹਨਾਂ ਨੇ ਇੱਥੋਂ ਤੱਕ ਵੀ ਕਿਹਾ, ਤੁਸੀਂ ਕਰ ਕੀ ਰਹੇ ਹੋ ਇਹਨਾਂ ਦੇ ਲਈ? ਪਰ ਜੇ ਉਹ ਸਟੇ ਲਾਉਂਦੇ ਨੇ, ਸਪੋਜ਼ ਕਰੋ ਸਟੇ ਕਰ ਦਿੰਦੇ ਨੇ, ਪਰ ਸਟੇ ਕਰਨ ਦੇ ਨਾਲ ਇਹ ਮਾਮਲਾ ਜਿਹੜਾ ਹੱਲ ਨਹੀਂ ਹੁੰਦਾ। ਤਾਂ ਉਸ ਤੋਂ ਬਾਅਦ ਨਾ ਤਾਂ ਕਿਸਾਨ ਇਕੱਠੇ ਹੋਣੇ ਨੇ, ਨਾ ਇਹਨਾਂ ਨੇ ਇਕੱਠੇ ਹੋਣ ਦੇਣੇ। ਸੋ ਇਸ ਕਰਕੇ ਜੇ supreme court ਸਟੇ ਕਰੇ ਤਾਂ ਮੇਰੇ ਦੇਖਣ 'ਚ ਕਿਸਾਨ ਜਥੇਬੰਦੀਆਂ ਨੂੰ ਫੇਰ ਵੀ ਉੱਥੋਂ ਉੱਠਣਾ ਨਹੀਂ ਚਾਹੀਦਾ ਜਦ ਤੱਕ ਇਹ ਤਿੰਨੇ ਕਾਨੂੰਨ ਜਿਹੜੇ ਰੱਦ ਨਹੀਂ ਹੁੰਦੇ।
ਕੀ ਲੱਗਦਾ ਹੈਗਾ ਕਿ ਕਿਸਾਨ ਜਥੇਬੰਦੀਆਂ ਨੇ ਜਿਹੜੇ supreme court ਦੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂ ਜੋ ਸੁਣਵਾਈ ਅੱਜ ਹੋਈ ਹੈਗੀ, ਉਸ ਪੂਰੇ ਮਾਮਲੇ ਨੂੰ ਲੈ ਕੇ ਸਹਿਮਤੀ ਜਤਾਈ?
ਨਹੀਂ।
ਦਿੱਲੀ ਦੇ ਬਾਰਡਰਾਂ ਦੇ ਉੱਤੇ ਡਟੇ ਹੋਏ ਕਿਸਾਨਾਂ ਨੂੰ ਅੱਜ ਪੂਰੇ ਸੰਤਾਲੀ ਦਿਨ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਗਣਤੰਤਰ ਦਿਵਸ ਦੇ ਮੌਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਟਰੈਕਟਰ ਰੈਲੀ ਕੱਢਣ ਦਾ ਇੱਕ ਐਲਾਨ ਕੀਤਾ ਗਿਆ, ਦਿੱਲੀ ਦੇ ਵੱਲ ਨੂੰ ਅੰਦਰ ਕੂਚ ਕਰਨ ਦਾ ਇੱਕ ਐਲਾਨ ਕੀਤਾ ਜਾ ਰਿਹਾ ਤੇ ਜਿਸ ਨੂੰ ਲੈ ਕੇ ਹੁਣ supreme court ਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ ਗੰਭੀਰਤਾ ਵਿਖਾਉਂਦਿਆਂ ਅੱਜ ਪੂਰੀ ਦੋ ਘੰਟਿਆਂ ਦੀ ਬਹਿਸ ਹੋਈ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ। ਤੇ ਜੋ supreme court ਦੇ ਵਿੱਚ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਖਾਸ ਰਿਹਾ, ਇਸ ਪੂਰੇ ਮਾਮਲੇ ਨੂੰ ਲੈ ਕੇ ਸਾਡੇ ਨਾਲ ਮੌਜੂਦ ਨੇ ਬਠਿੰਡਾ ਦੇ ਬਾਰ ਐਸੋਸੀਏਸ਼ਨ ਦੇ ਜੋ senior advocate ਨੇ ਜੇ ਹਰਪਾਲ ਸਿੰਘ ਖਾਰਾ ਜੀ, ਤੇ ਮੈਂ ਉਹਨਾਂ ਦੇ ਨਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਨਾ ਚਾਹਾਂਗਾ। ਖਾਰਾ ਸਾਹਿਬ, ਜਿਸ ਤਰੀਕੇ ਦੇ ਨਾਲ supreme court ਦੇ ਵਿੱਚ ਜੋ ਅੱਜ ਦੋ ਘੰਟੇ ਦੀ ਬਹਿਸ ਹੋਈ ਹੈ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਟੇ ਲਗਾਈ ਜਾਵੇਗੀ ਇਸ ਖੇਤੀ ਕਾਨੂੰਨ ਦੇ ਮੁੱਦੇ ਨੂੰ ਲੈ ਕੇ ਤੇ ਕੇਂਦਰ ਸਰਕਾਰ ਨੂੰ ਫਟਕਾਰ ਵੀ ਇਸ ਪੂਰੇ ਮਾਮਲੇ ਨੂੰ ਲਗਾਈ ਹੈ, ਕਿਵੇਂ ਵੇਖਦੇ ਹੋ ਤੁਸੀਂ ਇਸ ਪੂਰੇ ਮਾਮਲੇ ਨੂੰ?
ਦੇਖੋ, ਜਿਹੜਾ ਹੁਣ ਆਪਾਂ ਆਨਲਾਈਨ ਦੇਖ ਰਹੇ ਹਾਂ, ਉਹਦੇ ਮੁਤਾਬਕ ਤਾਂ ਸਰਕਾਰ ਨੂੰ ਕਾਫੀ ਫਟਕਾਰ ਲਾਈ ਹੈ supreme court ਨੇ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ, ਤੁਸੀਂ ਕਰ ਕੀ ਰਹੇ ਹੋ ਇਹਨਾਂ ਦੇ ਲਈ? ਪਰ ਜੇ ਉਹ ਸਟੇ ਲਾਉਂਦੇ ਨੇ, ਸਪੋਜ਼ ਕਰੋ ਸਟੇ ਕਰ ਦਿੰਦੇ ਨੇ, ਪਰ ਸਟੇ ਕਰਨ ਦੇ ਨਾਲ ਇਹ ਮਾਮਲਾ ਜਿਹੜਾ ਹੱਲ ਨਹੀਂ ਹੁੰਦਾ। ਕਾਰਨ ਕੀ? ਸਪੋਜ਼ ਕਰੋ ਅੱਜ ਸਟੇ ਹੋ ਜਾਂਦੀ ਹੈ, ਮਹੀਨੇ ਦੋ ਮਹੀਨਿਆਂ ਦੇ ਬਾਅਦ ਇਹ ਸਟੇ ਵਕੇਟ ਹੋ ਜਾਂਦੀ, ਕੋਈ ਰੀਜ਼ਨ ਐਸਾ ਆ ਜਾਂਦਾ ਹੈ ਕਿ ਸਟੇ ਵਕੇਟ ਹੋ ਜਾਂਦੀ ਹੈ, ਸਟੇ ਟੁੱਟ ਜਾਂਦੀ ਹੈ, ਤਾਂ ਉਸ ਤੋਂ ਬਾਅਦ ਨਾ ਤਾਂ ਕਿਸਾਨ ਇਕੱਠੇ ਹੋਣੇ ਨੇ, ਨਾ ਇਹਨਾਂ ਨੇ ਇਕੱਠੇ ਹੋਣ ਦੇਣੇ ਨੇ। ਕਿਉਂਕਿ ਜਿਹੜੀ ਸੈਂਟਰ ਸਰਕਾਰ ਅੱਜ ਤੇ ਪੱਚੀ ਸਤੰਬਰ ਤੋਂ ਬਾਅਦ ਅੱਜ ਤਿੱਕਰ ਸਿਰਫ ਉਹ ਸਾਜ਼ਿਸ਼ ਦੇ ਵਿੱਚ ਲੱਗੀ ਹੋਈ ਹੈ ਕਿ ਉਹ ਜੇ ਦੋ ਮਹੀਨਿਆਂ ਦੇ ਬਾਅਦ ਸਟੇ ਟੁੱਟ ਜਾਂਦਾ ਹੈ, ਕੀ ਉਸ ਤੋਂ ਬਾਅਦ ਇਕੱਠੇ ਹੋਣ ਦੇਊਗੀ? ਕੀ ਉਹ ਹਰ ਬੰਦੇ ਨੂੰ ਖਰੀਦਣ ਦੀ ਕੋਸ਼ਿਸ਼ ਨਾ ਕਰੂਗੀ? ਸੋ ਇਸ ਕਰਕੇ ਜੇ supreme court ਸਟੇ ਕਰੇ ਤਾਂ ਮੇਰੇ ਦੇਖਣ 'ਚ ਕਿਸਾਨ ਜਥੇਬੰਦੀਆਂ ਨੂੰ ਫੇਰ ਵੀ ਉੱਥੋਂ ਉੱਠਣਾ ਨਹੀਂ ਚਾਹੀਦਾ ਜਦ ਤੱਕ ਇਹ ਤਿੰਨੇ ਕਾਨੂੰਨ ਜਿਹੜੇ ਰੱਦ ਨਹੀਂ ਹੁੰਦੇ।
ਕੀ ਲੱਗਦਾ ਹੈਗਾ ਕਿ ਕਿਸਾਨ ਜਥੇਬੰਦੀਆਂ ਨੇ ਜਿਹੜੇ supreme court ਦੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂ ਜੋ ਸੁਣਵਾਈ ਅੱਜ ਹੋਈ ਹੈਗੀ, ਉਸ ਪੂਰੇ ਮਾਮਲੇ ਨੂੰ ਲੈ ਕੇ ਸਹਿਮਤੀ ਜਤਾਏਗੀ?
ਨਹੀਂ। ਦੇਖੋ, supreme court ਜਾਂ ਤਾਂ ਉਹਨੂੰ ਕਾਲ ਕਰਕੇ ਸਾਰੇ ਨੂੰ ਸੈਟਿਸਫਾਈਡ ਕਰੇ, ਰੱਦ ਕਰੇ ਤਿੰਨਾਂ ਬਿੱਲਾਂ ਨੂੰ, supreme court ਆਰਡਰ ਕਰੇਗੀ ਰੱਦ ਹੋ ਗਏ ਨੇ। ਜੇ ਰੱਦ ਨਹੀਂ ਹੁੰਦੇ ਤੇ ਫਿਰ ਮੇਰੇ ਦੇਖਣ 'ਚ ਮੈਨੂੰ ਲੱਗਦਾ ਕਿਸਾਨ ਜਿਹੜੇ ਉੱਥੋਂ ਉੱਠਦੇ ਨਹੀਂ। ਜੋ ਮਾਹੌਲ ਬਣ ਚੁੱਕਾ ਪੰਜਾਬ ਤੇ ਹਰਿਆਣੇ ਦਾ, ਇਸ ਵਕਤ ਉੱਥੋਂ ਪਿੱਛੇ ਆਉਣਾ ਤਾਂ ਸਮਝ ਲਓ ਅਸੀਂ ਸੁਸਾਈਡ ਕਰਨਾ। ਜੇ ਉਹ ਕਿਸਾਨ ਪਿੱਛੇ ਆਉਂਦੇ ਨੇ ਨਾ, ਪੰਜਾਬ ਦੇ ਹਰ ਬੰਦੇ ਦੇ ਲਈ ਉਹਦੇ ਸਿਰ ਤੇ ਮੌਤ ਆ ਜਾਊ।
ਕਿਉਂਕਿ ਸਾਡੇ ਜਿਹੜੇ ਹਾਲਾਤ ਨੇ ਉਹ ਬਿਹਾਰ ਤੋਂ ਵੀ ਮਾੜੇ ਹੋਣੇ ਨੇ। ਸੋ ਪੰਜਾਬ ਖਤਮ ਹੋ ਜਾਊਗਾ, ਨਾਲ ਹਰਿਆਣਾ ਵੀ ਖਤਮ ਹੋ ਜਾਊਗਾ। ਮੇਰੇ ਦੇਖਣ ਦੇ ਵਿੱਚ ਜਦ ਤੱਕ ਤਿੰਨੋਂ ਬਿੱਲ ਖਤਮ ਨਹੀਂ ਹੁੰਦੇ, ਸਾਨੂੰ ਜਿਹੜਾ ਉਹ ਬਾਰਡਰ ਨਹੀਂ ਛੱਡਣਾ ਚਾਹੀਦਾ।
ਦਲੀਲ ਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆਉਂਦੀ ਹੈ ਕਿ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਉਸ supreme court ਦੇ ਵਿੱਚ ਜੋ ਦਲੀਲ ਹੋਈ ਹੈ ਤੇ ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਸਾਊਥ ਇੰਡੀਆ ਦੇ ਜੋ ਕਿਸਾਨ ਨੇ, ਜਿਨ੍ਹਾਂ ਨੇ ਜੋ ਕੰਟਰੈਕਟ ਫਾਰਮਿੰਗ ਕੀਤੀ ਹੋਈ ਹੈ, ਫਿਰ ਉਹ ਕਿੱਦਾਂ ਮਤਲਬ ਕਿ ਇਸ ਕਾਨੂੰਨ ਨੂੰ ਮੈਨੇਜ ਕਰਨਗੇ? ਜੇਕਰ ਰੱਦ ਹੋ ਜਾਂਦਾ ਤਾਂ ਫਿਰ ਉਹ ਸਾਰਾ ਉਹਨਾਂ ਨੂੰ ਨੁਕਸਾਨ ਹੋਊਗਾ।
ਦੇਖੋ, ਗੱਲ ਇਸ ਤਰ੍ਹਾਂ, ਪਹਿਲੀ ਗੱਲ ਤਾਂ ਸਰਕਾਰ ਦੀ ਅਜੇ ਤੱਕ ਸਾਜ਼ਿਸ਼ ਹੀ ਰਹੀ ਹੈ। ਕਿਤੇ ਇੱਕ ਜਥੇਬੰਦੀ ਲਈ ਆਈ, ਕੋਈ ਦਸੰਬਰ 'ਚ ਜਥੇਬੰਦੀ ਬਣੀ ਹੋਈ ਹੈ। ਇਹ ਸਾਰੀਆਂ ਸਰਕਾਰ ਦੀਆਂ ਆਪਦੀਆਂ ਬਣਾਈਆਂ ਹੋਈਆਂ ਨੇ। ਨੰਬਰ ਦੋ ਤੇ ਮੈਂ ਇੱਕ ਗੱਲ ਕਹੂੰਗਾ, ਇੰਡੀਆ ਨੂੰ ਪੰਜਾਬ ਤੇ ਹਰਿਆਣਾ ਹੀ ਸਾਰਾ ਫੂਡ ਸਪਲਾਈ ਕਰ ਰਿਹਾ ਹੈ। ਸਾਰੀ ਜਿੰਨੀ ਸਪਲਾਈ ਐਗਰੀਕਲਚਰ ਦੀ ਹੁੰਦੀ, ਪੰਜਾਬ ਤੇ ਹਰਿਆਣਾ ਕਰ ਰਿਹਾ ਹੈ। ਜੇ ਹੁਣ ਹਿਮਾਚਲ ਦੀਆਂ ਤੁਸੀਂ ਕਿਆਰੀਆਂ ਤੇ ਫਸਲ ਥੋੜਾ ਹੋ ਜਾਊਗੀ। ਜੇ ਇਹਨਾਂ ਨੇ ਕੋਈ ਸੌ ਦੋ ਸੌ ਬੰਦਾ ਇਕੱਠਾ ਕਰਕੇ ਸਾਈਡ ਤੇ ਰੱਖ ਵੀ ਲਿਆ, ਕੀ ਉਹਦਾ ਇਫੈਕਟ ਪੈਂਦਾ? ਫਿਰ ਜੇ ਆਪਾਂ ਇਹੀ ਸੋਚਣਾ ਹੈ ਤਾਂ ਫਿਰ ਤਾਂ ਤੁਹਾਡੇ ਅਗੇਂਸਟ, ਸੈਂਟਰ ਗਵਰਨਮੈਂਟ ਦੇ ਅਗੇਂਸਟ ਵੋਟ ਕਿੰਨੀ ਪਈ ਹੋਈ ਹੈ? ਫਿਰ ਤੁਸੀਂ ਸਰਕਾਰ ਛੱਡ ਦਿਓ। ਤੁਹਾਨੂੰ ਸੱਤਰ ਪਰਸੈਂਟ ਬੰਦਾ ਕਹਿ ਰਿਹਾ ਤੁਸੀਂ ਇੰਡੀਆ ਛੱਡ ਦਿਓ, ਤੁਸੀਂ ਰਿਜ਼ਾਈਨ ਦੇ ਦਿਓ, ਫਿਰ ਛੱਡ ਦਿਓ ਤੁਸੀਂ। ਜੇ ਤੁਸੀਂ ਇਹ ਸੋਚਣਾ ਹੈ ਕਿ ਸਾਡੇ ਕੋਲ ਸੌ ਦੋ ਸੌ ਬੰਦਾ ਹੈਗਾ ਹੈ ਤੇ ਪੰਜਾਹ ਲੱਖ ਇੱਕ ਸਾਈਡ ਤੇ ਬੈਠਾ ਹੈ, ਤੇ ਫਿਰ ਅਸੀਂ ਇਹ ਵੀ ਕਹਿੰਦੇ ਤੁਹਾਡੇ ਤੋਂ ਸੱਠ ਲੱਖ ਬੰਦਾ ਰਿਜ਼ਾਈਨ ਮੰਗ ਰਿਹਾ, ਰਿਜ਼ਾਈਨ ਵੀ ਦੇ ਦਿਓ ਤੁਸੀਂ।
ਕੀ ਲੱਗਦਾਗਾ ਕਿ ਇਹ ਜਿਹੜੇ supreme court ਹੁਣ ਆਪਣਾ ਜਿਸ ਤਰੀਕੇ ਦੇ ਨਾਲ ਰੁਝਾਨ ਵਿਖਾ ਰਹੀ ਹੈਗੀ, ਉਹਨਾਂ ਨੇ ਗੰਭੀਰਤਾ ਵਿਖਾਈ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਤੁਸੀਂ supreme court ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ?
ਦੇਖੋ, supreme court ਦਾ ਜਿਹੜਾ ਅੱਜ ਆਰਡਰ ਪੋਜ਼ਿਟਿਵ ਵੀ ਕਵਾਂਗੇ, ਅੱਜ ਉਹਨਾਂ ਦੇ ਬਹੁਤ ਵਧੀਆ ਇਹਨਾਂ ਦੇ ਝਾੜ ਪਾਈ ਆ, ਸਾਰਾ ਕੁਝ ਠੀਕ ਚੱਲ ਰਿਹਾ। ਮੈਂ ਵਾਰ-ਵਾਰ ਇਹੀ ਗੱਲ ਕਹੂੰਗਾ, ਸਟੇ ਦੇ ਨਾਲ ਇਹ ਗੱਲ ਹੱਲ ਨਹੀਂ ਹੋਣੀ। ਕੱਲ ਨੂੰ ਖੁਦਾ ਨਾ ਖਾਸਤਾ ਸਟੇ ਵਕੇਟ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਪੰਜਾਬ ਤੇ ਹਰਿਆਣਾ ਨਕਸ਼ੇ 'ਚੋਂ ਅਲੋਪ ਹੋ ਜਾਣਗੇ। ਸਾਨੂੰ ਬਾਰਡਰ ਨਹੀਂ ਛੱਡਣਾ ਚਾਹੀਦਾ, ਕਿਉਂਕਿ ਉੱਥੇ ਬਾਰਡਰ ਤਾਂ ਛੱਡੀਏ ਜੇ ਲੋਕਾਂ ਨੂੰ ਤੰਗ ਕਰਦੇ ਹੋਈਏ। ਅਸੀਂ ਤਾਂ ਲੋਕਾਂ ਦੀ ਉੱਥੇ ਹੈਲਪ ਕਰ ਰਹੇ ਹਾਂ। ਜਿਹੜੇ ਚਾਲੀ ਪਰਸੈਂਟ ਜਾਂ ਪੰਜਾਹ ਪਰਸੈਂਟ ਗਰੀਬ ਗੁਰਬਾ ਉੱਥੇ ਦਿੱਲੀ ਦਾ ਹੈ, ਉਹ ਰੋਟੀ ਖਾ ਰਿਹਾ ਹੈ, ਉਹਨਾਂ ਨੂੰ ਦੋ ਵਕਤ ਰੋਟੀ ਮਿਲ ਰਹੀ ਹੈ। ਮੋਦੀ ਨੇ ਜਿਹੜੇ ਲੋਕ ਭੁੱਖੇ ਮਾਰੇ ਨੇ, ਉਹਨੂੰ ਪੰਜਾਬ ਤੇ ਹਰਿਆਣਾ ਰੋਟੀ ਦੇ ਰਿਹਾ ਹੈ। ਤੁਸੀਂ ਕਿਵੇਂ ਕਹੋਗੇ ਅਸੀਂ ਬਾਰਡਰ ਤੇ ਤੰਗ ਕਰਦੇ ਹਾਂ? ਉੱਥੋਂ ਦੇ ਲੋਕ ਖੁਸ਼ ਨੇ। ਦੇਖੋ, ਬਾਰਡਰ ਤੇ ਤੰਗ ਤਾਂ ਹੋਣਗੇ ਜੇ ਲੋਕ ਐਜੀਟੇਸ਼ਨ ਸਾਡੇ ਖਿਲਾਫ ਆ ਜਾਣ, ਦਿੱਲੀ ਵਾਲੇ ਆ ਜਾਣ ਕਿ ਸਾਡਾ ਤਾਂ ਇਹਨਾਂ ਨਰਕ ਨਰਕ ਬਣਾਤਾ ਇੱਥੇ। ਸੋ ਮੇਰੇ ਦੇਖਣ ਦੇ ਵਿੱਚ ਸਾਨੂੰ ਬਾਰਡਰ ਨਹੀਂ ਛੱਡਣਾ ਚਾਹੀਦਾ।
ਦਿੱਲੀ ਵਾਲਿਆਂ ਦਾ ਵੀ ਇਹ ਸਾਹਮਣੇ ਆਈ ਹੈ ਕਿ ਜਿਹੜੇ ਵਪਾਰੀ ਨੇ ਜਦੋਂ ਚਾਰੇ ਪਾਸਿਓਂ ਜਦੋਂ ਦਿੱਲੀ ਦਾ ਬਾਰਡਰ ਦੇ ਉੱਤੇ ਕਿਸਾਨ ਬੈਠੇ ਹੋਏ ਨੇ, ਡਟੇ ਹੋਏ ਨੇ, ਰਸਤੇ ਬਲੋਕ ਨੇ, ਤੇ ਉਹਦੇ ਕਰਕੇ ਪੈਂਤੀ ਸੌ ਕਰੋੜ ਦਾ ਹੁਣ ਤੱਕ ਦਾ ਜਿਹੜਾ ਘਾਟਾ ਵਪਾਰੀਆਂ ਨੂੰ ਪੈ ਚੁੱਕਿਆ ਹੈਗਾ, ਤੇ ਇਸ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਇਸ ਦਲੀਲ ਨੂੰ ਜੋ ਕਿ supreme court ਦੇ ਵਿੱਚ?
ਦੇਖੋ ਜੀ, ਮੇਰੇ ਦੇਖਣ 'ਚ ਕਿਸੇ ਵਪਾਰੀ ਨੇ ਨਹੀਂ ਕਿਹਾ ਅਜੇ ਤੱਕ। ਉੱਥੋਂ ਲਿੰਕ ਰੋਡਾਂ ਜਿਹੜੀਆਂ ਪਾੜਦੀਆਂ ਨੇ, ਦਿੱਲੀ ਦੇ ਅੰਦਰ ਇੰਟਰ ਕਰਦੀਆਂ ਨੇ। ਜੇ ਫੋਰ ਲੇਨ ਜਿਹੜੀ ਹੈ, ਜਿਹੜੀ ਫੋਰ ਲੇਨ ਜੇ ਬੰਦ ਹੈ, ਤੇ ਨਾਲ ਜਿਹੜੀਆਂ ਲਿੰਕ ਰੋਡ ਨੇ ਸਾਰੀਆਂ ਦਿੱਲੀ ਨੂੰ ਜਾ ਰਹੀਆਂ ਨੇ। ਬਿਲਕੁਲ ਕੋਈ ਦਿੱਲੀ ਬੰਦ ਨਹੀਂ ਹੋਈ, ਕੋਈ ਐਸੀ ਪ੍ਰੋਬਲਮ ਨਹੀਂ। ਹੁਣ ਜਿਹੜੀ ਮਾਲ ਗੱਡੀ ਆ ਰਹੀ ਹੈ, ਉਹ ਕਿਸਾਨਾਂ ਨੇ ਬੰਦ ਕੀਤੀ ਹੈ?
ਤੁਸੀਂ ਦੇਖੋ ਨਾ, ਟਿਕਰੀ ਬਾਰਡਰ ਤੋਂ ਜਿਹੜੀਆਂ ਟਰਾਲੀਆਂ ਦੇ ਨਾਲ ਜਗ੍ਹਾ ਲੰਘ ਜਗ੍ਹਾ ਵਾਧੂ ਪਈ ਹੈ, ਲੋਕ ਉੱਥੋਂ ਆ ਜਾ ਰਹੇ ਨੇ, ਵਹੀਕਲ ਆ ਰਹੇ ਨੇ, ਏਅਰਪੋਰਟ ਚੱਲ ਰਿਹਾ, ਫਿਰ ਉਹਨੂੰ ਕਿਵੇਂ ਕਹਾਂਗੇ ਇੱਥੇ ਘਾਟਾ ਪੈ ਗਿਆ? ਕੋਈ ਘਾਟਾ ਨਹੀਂ ਪਿਆ, ਕੋਈ ਕਿਸਾਨ ਕਿਸੇ ਨੂੰ ਤੰਗ ਨਹੀਂ ਕਰ ਰਿਹਾ, ਕਿਸਾਨ ਤਾਂ ਦਿੱਲੀ ਦੀ ਹੈਲਪ ਕਰ ਰਹੇ ਨੇ ਮੇਰੇ ਦੇਖਣ।
ਬਿਲਕੁਲ, ਜਿਹੜਾ ਹੁਣ ਛੱਬੀ ਦਾ ਆਉਣ ਵਾਲੀ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਜੋ ਵੱਡਾ ਟਰੈਕਟਰ ਰੋਸ ਰੈਲੀ ਜਿਹੜੀ ਕੱਢੀ ਜਾਣੀ ਹੈਗੀ, ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਲੱਗਦਾਗਾ ਕਿ ਜੇਕਰ supreme court ਨੇ ਇਸ ਪੂਰੇ ਕਾਨੂੰਨ, ਖੇਤੀ ਕਾਨੂੰਨ ਦੇ ਉੱਤੇ ਸਟੇ ਲਗਾ ਦਿੰਦੀ ਹੈ, ਤਾਂ ਕੀ ਉਹ ਉਸ ਦੇ ਉੱਤੇ ਇਫੈਕਟ ਕਰੇਗਾ ਜਾਂ ਉਹ ਇਸ ਨੂੰ ਲੈ ਕੇ ਉਹ ਟਰੈਕਟਰ ਮਾਰਚ ਫਿਰ ਵੀ ਜਿਹੜਾ ਬਿਆਨ ਜਿਹੜਾ ਉਹਨਾਂ ਨੇ ਦਿੱਤਾ ਉਹ ਜਾਰੀ ਰਹੂਗਾ?
ਨਹੀਂ, ਛੱਬੀ ਮਾਰਚ ਨੂੰ ਜੇ ਅਸੀਂ ਟਰੈਕਟਰ ਤੇ, ਛੱਬੀ ਜਨਵਰੀ ਨੂੰ ਜੇ ਅਸੀਂ ਟਰੈਕਟਰ ਤੇ ਉਹ ਜਾਂਦੇ ਆ ਤੇ ਉਹ ਕੋਈ ਗੁਨਾਹ ਨਹੀਂ। ਦੇਖੋ, ਸਾਡੇ ਉੱਥੇ ਕਿਸਾਨਾਂ ਦੀ ਇੱਕ ਚੀਜ਼ ਬੜੀ ਸਲਾਹੁਣ ਸਲਾਹੁਣਯੋਗ ਮੈਂ ਕਹੂੰਗਾ, ਉਹਨਾਂ ਨੇ ਕਿਹਾ ਵਾਇਲੈਂਸ ਨਹੀਂ ਕਰਨੀ। ਅਗਰ ਅਸੀਂ ਵਾਇਲੈਂਸ ਨਹੀਂ ਕਰਦੇ, ਛੱਬੀ ਜਨਵਰੀ ਇਹ ਮਨਾ ਸਕਦੇ ਨੇ। ਪ੍ਰੋਬਲਮ ਕੀ ਆਉਂਦੀ ਹੈ? ਇਹ ਕਿੱਥੇ ਲਿਖਿਆ ਕਿ ਇਹ ਪੋਲੀਟੀਸ਼ੀਅਨ ਹੀ ਮਨਾ ਸਕਦੇ ਨੇ? ਤੁਸੀਂ ਤਾਂ ਕੰਟਰੀ 'ਚ ਗੰਦ ਪਾ ਕੇ ਰੱਖਤਾ, ਤੁਸੀਂ ਕੰਟਰੀ ਨੂੰ ਡੋਬ ਕੇ ਰੱਖਤਾ, ਕਿਸਾਨ ਕੰਟਰੀ ਨੂੰ ਬਚਾ ਰਿਹਾ ਹੈ। ਤੇ ਮੇਰੇ ਦੇਖਣ ਦੇ ਵਿੱਚ ਇਹ ਕਿਸਾਨਾਂ ਨੂੰ ਹੀ ਕਰਨਾ ਚਾਹੀਦਾ ਛੱਬੀ ਜਨਵਰੀ ਦਾ। ਪੋਲੀਟੀਸ਼ੀਅਨ ਨੇ ਤਾਂ ਬੇੜਾ ਗਰਕ ਕੀਤਾ ਹੈ। ਪੋਲੀਟੀਸ਼ੀਅਨ ਨੂੰ ਮੇਰੇ ਦੇਖਣ 'ਚ ਰੋਕ ਦੇਣਾ ਚਾਹੀਦਾ ਛੱਬੀ ਜਨਵਰੀ। ਇਹਨਾਂ ਦੇ ਇਹਨਾਂ ਦੇ ਮੇਰੇ ਦੇਖਣ 'ਚ ਇਹਨਾਂ ਨੂੰ ਮਨਾਉਣੀ ਨਹੀਂ ਚਾਹੀਦੀ ਛੱਬੀ ਜਨਵਰੀ ਪੋਲੀਟੀਸ਼ੀਅਨ।
ਜਿਸ ਤਰੀਕੇ ਦੇ ਨਾਲ ਹੁਣ ਜੋ ਗੁਆਂਢੀ ਸੂਬੇ ਨੇ, ਜੋ ਰਾਜਸਥਾਨ ਤੋਂ ਜੋ ਰਿਵਾੜੀ ਦੇ ਵਿੱਚ ਜਿਸ ਤਰੀਕੇ ਦੀਆਂ ਘਟਨਾਵਾਂ ਵਾਪਰੀਆਂ, ਕੱਲ੍ਹ ਇੱਕ ਬੀਜੇਪੀ ਦੇ ਪ੍ਰੋਗਰਾਮ ਦੇ ਵਿੱਚ ਵੀ ਕੱਲ੍ਹ ਕਾਫੀ ਜ਼ਿਆਦਾ ਹੰਗਾਮਾ ਹੋਇਆ, ਉੱਥੇ ਉਹਨਾਂ ਨੇ ਸਟੇਜ ਤੋੜ ਦਿੱਤੀ ਗਈ ਕਰਨਾਲ ਦੇ ਵਿੱਚ, ਤੇ ਕਿਸਾਨ ਜਥੇਬੰਦੀਆਂ ਲਗਾਤਾਰ ਇਸ ਦਾ ਐਜੀਟੇਸ਼ਨ ਕਰ ਰਹੀਆਂ ਬੀਜੇਪੀ ਸਰਕਾਰ ਦਾ, ਤੇ ਕੀ ਲੱਗਦਾਗਾ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਬੜਾ ਸ਼ਾਂਤਮਈ ਤਰੀਕੇ ਦੇ ਨਾਲ ਹੋ ਜਾਊਗਾ?
ਹੋ ਜਾਊਗਾ ਜੀ। ਮੇਰੀ ਗੱਲ ਸੁਣੋ, ਪਹਿਲੋਂ ਸਭ ਤੋਂ ਪਹਿਲੋਂ ਇਸੇ ਸੈਂਟਰ ਗਵਰਨਮੈਂਟ ਨੇ ਕਿਹਾ ਸੀ ਇਹ ਖਾਲਿਸਤਾਨੀ ਨੇ। ਉਹ ਰਾਜਸਥਾਨ ਵਾਲੇ ਇੱਕ ਹਿੰਦੂ ਜੈਂਟਲਮੈਨ ਸਾਡੇ ਭਰਾ ਨੇ ਬੜਾ ਸੋਹਣਾ ਜਵਾਬ ਦਿੱਤਾ ਕਿ ਮੈਂ ਖਾਲਿਸਤਾਨੀ ਹਾਂ। ਮੁਕਤਸਰ ਦਾ ਇੱਕ ਹਿੰਦੂ ਵੀਰ ਨੇ ਜਵਾਬ ਦਿੱਤਾ, ਫਿਰ ਇਹ ਉੱਥੋਂ ਅਪਸੈਟ ਹੋ ਗਏ। ਹੁਣ ਉੱਥੇ ਕੀ ਹੈ, ਇਸ ਵਕਤ ਪੰਜਾਬ ਤੇ ਹਰਿਆਣਾ ਇਕੱਠੇ ਹੋ ਗਏ, ਇਹਨਾਂ ਨੂੰ ਤਾਂ ਪ੍ਰੋਬਲਮ ਆ ਰਹੀ ਹੈ। ਕੋਈ ਉੱਥੇ ਪ੍ਰੋਬਲਮ ਵਾਲੀ ਗੱਲ ਨਹੀਂ, ਨਾ ਹੀ ਉੱਥੇ ਵਾਇਲੈਂਸ ਹੈ, ਕੋਈ ਐਸੀ ਚੀਜ਼ ਨਹੀਂ। ਮੇਰੇ ਦੇਖਣ ਤਾਂ ਇਹ ਚਾਹੀਦਾ ਹੈ ਕਿ ਕਿਸੇ ਪੋਲੀਟੀਸ਼ੀਅਨ ਨੂੰ ਝੰਡਾ ਨਹੀਂ ਲਹਿਰਾਉਣ ਦੇਣਾ ਚਾਹੀਦਾ। ਉਹ ਕਿਸਾਨਾਂ ਦਾ ਦੇਸ਼ ਹੈ, ਕਿਸਾਨਾਂ ਕਿਸਾਨ ਹੀ ਡਿਜ਼ਰਵ ਕਰਦੇ ਨੇ। ਇਸ ਕਰਕੇ ਜਿਹੜਾ ਝੰਡੇ ਲਹਿਰਾਉਣ ਦੀ ਰਸਮ ਹੀ ਸਾਡੇ ਕਿਸਾਨਾਂ ਕੋਲ ਚਾਹੀਦੀ ਹੈ। ਜੋ ਅੱਜ ਹਾਲਾਤ ਨੇ ਉਹਦੇ ਮੁਤਾਬਕ ਤਾਂ ਲੱਗਦਾ ਜਿਵੇਂ ਸਾਨੂੰ ਤਿੰਨ ਮਹੀਨੇ ਅੱਜ ਹੋ ਚੱਲੇ ਨੇ, ਪੱਚੀ ਸਤੰਬਰ ਤੋਂ ਲਾ ਕੇ ਤਿੰਨ ਚਾਰ ਮਹੀਨੇ ਹੋ ਗਏ ਨੇ, ਲੱਗਦਾ ਯਾਰ ਸਾਡਾ ਤਾਂ ਦੇਸ਼ ਹੀ ਨਹੀਂ ਲੱਗਦਾ ਕਿ ਜੇ ਸਾਡਾ ਦੇਸ਼ ਹੋਵੇ ਤੇ ਅੱਜ ਉੱਨੀ ਸੌ ਸੱਤ ਵਾਲੇ ਸਾਡੇ ਹਾਲਾਤ ਬਣੇ ਪਏ ਨੇ। ਉੱਨੀ ਸੌ ਸੱਤ ਦੇ ਵਿੱਚ ਅਸੀਂ ਅੰਗਰੇਜ਼ਾਂ ਦੇ ਉਲਟ ਚੱਲੇ ਸੀ। ਕਿਉਂ ਚੱਲੇ ਸੀ? ਕਿ ਉਹ ਸਾਡੇ ਦੇਸ਼ ਤੋਂ ਬਾਹਰਲੇ ਬੰਦੇ ਸੀ, ਉਹਨਾਂ ਨੇ ਸਾਨੂੰ ਤੰਗ ਪਰੇਸ਼ਾਨ ਕੀਤਾ ਤੇ ਅਸੀਂ ਨੌਂ ਮਹੀਨੇ ਐਜੀਟੇਸ਼ਨ ਰੱਖੀ, ਜਿੰਦਾ ਜਿੰਦੇ ਵਿੱਚ ਇੱਕ ਟਾਈਟਲ ਸੀ ਪਗੜੀ ਸੰਭਾਲ ਜੱਟਾ। ਅੱਜ ਇਹੀ ਪ੍ਰੋਬਲਮ ਫੇਰ ਆ ਰਹੀ ਹੈ। ਇਹਦਾ ਮਤਲਬ ਇਹ ਹੋਇਆ ਕਿ ਅੰਗਰੇਜ਼ਾਂ ਦੇ ਬਰਾਬਰ ਇਕੁਅਲ ਸਟੇਟਸ ਹੈ ਜਿਹੜਾ ਅੱਜ ਦੇ ਪੋਲੀਟੀਸ਼ੀਅਨ ਦਾ। ਜੇ ਅੱਜ ਇਹ ਬਰਾਬਰ ਨੇ ਤੇ ਉੱਥੇ ਉਦੋਂ ਵੀ ਸਾਡਾ ਦੇਸ਼ ਨਹੀਂ ਸੀ ਸਾਨੂੰ ਲੱਗਦਾ, ਤੇ ਲੱਗਦਾ ਹੁਣ ਸਾਡਾ ਦੇਸ਼ ਫਿਰ ਨਹੀਂ ਰਹਿ ਗਿਆ। ਅੱਜ ਸਾਨੂੰ ਫਿਰ ਅੰਬਾਨੀ ਤੋਂ ਅਡਾਨੀ ਤੋਂ ਸਾਨੂੰ ਆਜ਼ਾਦੀ ਲੈਣ ਲਈ ਫਿਰ ਸਾਨੂੰ ਉਹੀ ਕੁਰਬਾਨੀਆਂ ਦੇਣੀਆਂ ਪੈਣੀਆਂ ਨੇ। ਤੇ ਜੋ ਸੱਤਰ ਬੰਦੇ ਮਰੇ ਨੇ ਉਹ ਅੰਬਾਨੀ, ਅਡਾਨੀ ਤੇ ਨਰਿੰਦਰ ਮੋਦੀ ਕਰਕੇ ਉਹ ਜਿਹੜੇ ਉਹਨਾਂ ਦੇ ਸੁਸਾਈਡ ਹੋਇਆ ਜਾਂ ਉਹਨਾਂ ਦੀਆਂ ਡੈਥ ਹੋਈਆਂ ਨੇ, ਇਹ ਬੰਦੇ ਜ਼ਿੰਮੇਵਾਰ ਨੇ, ਇਹਨਾਂ ਨੂੰ ਦੇਸ਼ ਚੋਂ ਕੱਢਣਾ ਚਾਹੀਦਾ। ਮੇਰੇ
ਇੱਕ ਲਾਸਟ ਸਵਾਲ ਇਹੀ ਹੈ ਕਿ ਵੀ ਕੀ ਕਿਸਾਨ ਜਥੇਬੰਦੀਆਂ ਇਸ supreme court ਦੀ ਜੋ ਫੈਸਲਾ ਹੈ, ਜੋ ਸ਼ਾਮ ਤੱਕ ਮੇ ਵੀ ਸ਼ਾਇਦ ਆ ਸਕਦਾ ਹੈਗਾ, ਜਿਸ ਦੇ ਵਿੱਚ ਇਸ ਖੇਤੀ ਕਾਨੂੰਨ ਨੂੰ ਸਟੇ ਲਗਾਇਆ ਜਾ ਸਕਦਾ, ਕਿ ਕਿਸਾਨ ਜਥੇਬੰਦੀਆਂ ਸਹਿਮਤ ਹੋਣਗੀਆਂ ਇਸ ਪੂਰੇ?
ਅ, ਮਾਮਲੇ ਨੂੰ ਲੈ ਕੇ?
ਦੇਖੋ ਜੀ, ਕਿਸਾਨ ਜਥੇਬੰਦੀਆਂ ਬਾਰੇ ਤਾਂ ਮੈਂ ਨਹੀਂ ਕਹਿ ਸਕਦਾ ਕਿਉਂਕਿ ਉਹ ਲੀਡਰ ਨੇ, ਉਹ ਸਾਰੀ ਐਜੀਟੇਸ਼ਨ ਲੜ ਰਹੇ ਨੇ, ਸਾਰੀ ਚੱਲ ਰਹੀ ਹੈ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਇਕੱਲੇ ਸਟੇ ਨਾਲ ਨਹੀਂ ਸਰਨਾ, ਕਿਉਂਕਿ ਦੇਖੋ ਅਸੀਂ ਕੋਰਟ 'ਚ ਸਟੇ, ਕੱਲ੍ਹ ਨੂੰ ਕੋਈ ਐਸੀ ਚੀਜ਼ ਆ ਜੇ, ਸਟੇ ਵਕੇਟ ਹੋ ਜੇ, ਸਟੇ ਟੁੱਟ ਜੇ, ਤੁਸੀਂ ਮੈਨੂੰ ਦੱਸੋ ਫਿਰ ਤਾਂ ਸਾਡੇ ਪੰਜਾਬ ਤੇ ਹਰਿਆਣਾ ਦਾ ਭੱਠਾ ਹੀ ਬਹਿ ਜੂ, ਅਸੀਂ ਜਿਉਂਦੇ ਹੀ ਮਰ ਜਾ। ਮੇਰੇ ਦੇਖਣ ਦੇ ਵਿੱਚ ਜਦ ਤੱਕ supreme court ਜਾਂ ਸੈਂਟਰ ਗਵਰਨਮੈਂਟ ਇਹਨਾਂ ਤਿੰਨਾਂ ਕਾਨੂੰਨਾਂ ਨੂੰ ਰੱਦ ਨਹੀਂ ਕਰਦੇ, ਸਾਨੂੰ ਬਾਰਡਰ ਨਹੀਂ ਛੱਡਣਾ ਚਾਹੀਦਾ।
ਅ, ਖਾਰਾ ਸਾਹਿਬ, ਇੱਕ ਜੋ supreme court ਦੇ ਵਿੱਚ ਦਲੀਲ ਪੇਸ਼ ਕੀਤੀ ਗਈ ਸੀ ਕਿ ਇਹਨਾਂ ਜੋ ਕਿਸਾਨ ਬੈਠੇ ਨੇ ਤੇ ਇਹਨਾਂ ਨੂੰ ਉਠਾਉਣ ਦੇ ਲਈ ਕੇਂਦਰ ਸਰਕਾਰ ਕੋਈ ਗਾਈਡਲਾਈਨ ਜਾਰੀ ਕਰੇ, ਇਸ ਨੂੰ ਲੈ ਕੇ ਕਿਵੇਂ ਵੇਖਦੇ ਹੋ?
supreme court ਨੇ ਬੜਾ ਕਲੀਅਰ ਕਰਤਾ ਕਿ ਅਸੀਂ ਆਪਦੇ ਹੱਥਾਂ ਤੇ ਬਲੱਡ ਨਹੀਂ ਲਵਾਉਣਾ। supreme court ਨੂੰ ਪਤਾ ਕਿ ਜੇ ਸਾਡੇ ਤੋਂ ਕੋਈ ਆਰਡਰ ਕਰਾਉਣਾ ਚਾਹੁੰਦੀ ਹੈ ਸੈਂਟਰ ਸਰਕਾਰ, ਤੇ ਉਹ ਜਾਣ ਬੁੱਝ ਕੇ ਕਤਲੇਆਮ ਕਰਾਉਣ ਦੇ ਲਈ supreme court ਦਾ ਨਾਮ ਵਰਤਣਾ ਚਾਹੁੰਦੇ ਨੇ। ਕਿਸੇ ਹਰ ਬੰਦੇ ਨੂੰ ਪਤਾ ਕਿ ਸਾਡਾ ਨਾਮ ਮੁੜ ਕੇ ਜਨਰਲ ਡਾਇਰ ਬਣਾਉਣਾ ਇਹਨਾਂ ਨੇ ਸਾਨੂੰ। ਇਸ ਕਰਕੇ ਇੰਨੇ ਇਕੱਠ ਨੂੰ supreme court ਨੂੰ ਪਤਾ ਹੈ ਕਿ ਸੈਂਟਰ ਸਰਕਾਰ ਜਿਹੜੀ ਇੱਕ ਸਾਜ਼ਿਸ਼ ਦੇ ਤਹਿਤ supreme court ਤੋਂ ਆਰਡਰ ਕਰਾਉਣਾ ਚਾਹੁੰਦੀ ਹੈ। supreme court ਨੇ ਇੱਥੋਂ ਤੱਕ ਕਹਿਤਾ ਕਿ ਜੇ ਤੁਸੀਂ ਤਿੰਨ ਬਿੱਲ ਬਣਾ ਸਕਦੇ ਹੋ ਤਾਂ ਤੁਸੀਂ ਰੱਦ ਕਿਉਂ ਨਹੀਂ ਕਰਦੇ? ਸੋ ਇਸ ਕਰਕੇ supreme court ਨੇ ਬੜਾ ਸੋਹਣਾ ਇਹਨਾਂ ਨੂੰ ਜਿਹੜਾ ਆਰਡਰ ਕੀਤਾ ਹੈ ਤੇ ਉਹਨਾਂ ਨੂੰ ਡਾਊਟ ਵੀ supreme court ਨੂੰ ਕਿ ਸਾਡੇ ਥਰੂ ਇਹ ਕੋਈ ਗਲਤ ਕੰਮ ਕਰਾਉਣਗੇ ਤੇ ਸਾਡੇ ਥਰੂ ਸਾਡੇ ਤੇ ਮੱਥੇ ਤੇ ਜਿਹੜਾ ਹੈ ਇਹ ਬਲੱਡ ਲਵਾਉਣਗੇ।
ਅ, ਤਾਂ ਬਿਲਕੁਲ ਜੋ ਇਸ ਵੇਲੇ ਜੋ ਅ, ਜੋ supreme court ਨੇ ਜੋ ਆਪਣੇ ਦੋ ਘੰਟਿਆਂ ਦੀ ਬਹਿਸ ਤੋਂ ਬਾਅਦ ਜੋ ਬਿਆਨ ਜਾਰੀ ਕੀਤੇ ਨੇ, ਉਸ ਨੂੰ ਲੈ ਕੇ ਜੋ senior advocate ਹਰਪਾਲ ਸਿੰਘ ਖਾਰਾ ਦਾ ਵੀ ਕਹਿਣਾ ਹੈ ਕਿ ਜੋ ਕਿਸਾਨੀ ਅੰਦੋਲਨ ਚੱਲ ਰਿਹਾ, ਤਾਂ ਇਸ ਨੂੰ ਲੈ ਕੇ ਜੋ supreme court ਦਾ ਸਟੈਪ ਹੈ, ਜੋ ਅ, ਖੇਤੀ ਕਾਨੂੰਨ ਨੂੰ ਲੈ ਕੇ ਸਟੇ ਲਗਾਇਆ ਜਾ ਸਕਦਾ, ਤਾਂ ਇਹ ਸ਼ਲਾਘਾਯੋਗ ਕਦਮ ਤਾਂ ਹੈ, ਪਰ ਕਿਸਾਨੀ ਅੰਦੋਲਨ ਲਗਾਤਾਰ ਚੱਲਦਾ ਰਹੇਗਾ ਜਦੋਂ ਤੱਕ ਇੱਥੇ ਅ, ਜੋ ਕਿਸਾਨੀ ਅ, ਜੋ ਅ, ਖੇਤੀ ਕਾਨੂੰਨ ਨੇ ਉਹ ਜਦੋਂ ਤੱਕ ਮੁਕੰਮਲ ਤੌਰ ਦੇ ਉੱਤੇ ਰੱਦ ਨਹੀਂ ਹੋ ਜਾਂਦੇ। ਬਹਰਹਾਲ ਹੁਣ ਵੇਖਣਾ ਇਹ ਹੋਵੇਗਾ ਕਿ supreme court ਦੇ ਇਸ ਫੈਸਲੇ ਤੋਂ ਬਾਅਦ ਕਿਸ ਤਰੀਕੇ ਦੇ ਅ, ਅ, ਅੱਗੇ ਫੈਸਲੇ ਆ ਸਕਦੇ ਨੇ। ਕੈਮਰਾ ਪਰਸਨ ਰਾਜੇਸ਼ ਦੇ ਨਾਲ ਗੌਤਮ ਕੁਮਾਰ, ਤੁਸੀਂ ਵੇਖ ਰਹੇ ਹੋ on air.